ਇਹੋ ਜਿਹੇ ਨੌਜਵਾਨ ਦੇ ਘਰ ਦੇ ਵਿੱਚ ਮੌਜੂਦ ਹਾਂ ਜੋ ਕਿ ਉਹ ਨੌਜਵਾਨਾਂ ਲਈ ਮਿਸਾਲ ਬਣਿਆ ਹੋਇਆ ਹੈ। ਇਹੋ ਜਿਹੇ ਨੌਜਵਾਨਾਂ ਲਈ ਮਿਸਾਲ ਬਣਿਆ ਜੋ ਕਿ ਨਸ਼ਿਆਂ ਦੇ ਵਿੱਚ ਡੁੱਬੇ ਨੇ, ਚੋਰੀਆਂ ਕਰਦੇ ਨੇ, ਕੰਮ ਨਹੀਂ ਕਰਦੇ, ਚੋਰੀਆਂ ਕਰਕੇ ਆਪਣਾ ਨਸ਼ਾ ਪੂਰਾ ਕਰਦੇ ਨੇ, ਉਹਨਾਂ ਦੇ ਲਈ ਮਿਸਾਲ ਹੈ।
ਤੋਂ ਪਹਿਲਾਂ ਮੈਂ ਸਪੋਰਟਸ 'ਚ ਹੀ ਰਨਿੰਗ ਐਥਲੀਟ ਹਾਂ, ਨੈਸ਼ਨਲ ਗੋਲਡ ਮੈਡਲਿਸਟ ਹੈ। Then ਚਾਰ ਮਹੀਨੇ ਤੋਂ ਮੇਰੀ ਇੰਜਰੀ ਚੱਲ ਰਹੀ ਸੀ ਤੇ then ਉਸ ਤੋਂ ਬਾਅਦ 'ਚੋਂ ਆਉਣ ਨਾਲ ਮੈਂ ਇਹੋ ਹੀ ਸੋਚਿਆ ਕਿ ਪੰਜਾਬ 'ਚ ਇਸ ਚੀਜ਼ਾਂ ਵੇਖ ਕੇ ਮੈਨੂੰ ਬਹੁਤ ਸ਼ਰਮ ਮਹਿਸੂਸ ਹੋਈ ਕਿ ਮੈਂ ਜੇ ਇੰਨੀ ਦੂਰ ਤੱਕ ਜਾ ਸਕਦਾ, ਨੈਸ਼ਨਲ ਤੱਕ ਗੋਲਡ ਮੈਡਲਿਸਟ ਲਿਆ ਸਕਦਾ, ਇੰਡੀਆ ਟੀਮ 'ਚ ਖੇਡ ਸਕਦਾ ਵਾਂ, ਤੇ then Punjab 'ਚ ਬਹੁਤ ਹੁਨਰ ਹੈ ਜਿਹੜਾ ਇਹੋ ਜਿਹਾ ਲੁਕਿਆ ਪਿਆ ਵਾ, ਜਾਂ ਫਿਰ ਉਹ ਹੁਨਰ ਬਾਹਰ ਜਾ ਰਿਹਾ ਵਾ ਜਾਂ ਫਿਰ ਉਹ ਨਸ਼ਿਆਂ ਵੱਲ ਪੈ ਰਿਹਾ। ਆਪਣੇ ਪੰਜਾਬ ਨਾਲ ਇੰਨਾ ਲਗਾਅ ਵਾ ਕਿ ਹਾਂ ਵੀ ਦਸ ਤੋਂ ਬਾਰਾਂ ਸਾਲ ਮੈਂ ਆਪਣੀ ਗੇਮ ਨੂੰ ਦਿੱਤੇ ਤੇ then ਮੈਨੂੰ ਇਹ ਸੀ ਕਿ ਮੈਂ ਬਾਹਰ ਜਾ ਕੇ ਕੀ ਕਰ ਸਕੂੰਗਾ। ਹੁਣ ਮੈਨੂੰ ਇਹ ਵਾ ਕਿ ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰ ਸਕਾਂ। ਜਿਹੜੇ ਨੌਜਵਾਨ ਪੀੜ੍ਹੀ ਆ, ਜਿਹੜੇ ਕਹਿੰਦੇ ਕਿ ਆਪਾਂ ਪੜ੍ਹ ਲਿਖ ਕੇ ਪੜ੍ਹ ਲਿਖਦੇ ਹਾਂ, ਹਰ ਵਾਰੀ ਟੈਸਟ ਦਿੰਦੇ ਹਾਂ ਤੇ then physical 'ਚੋਂ ਰਹਿ ਜਾਂਦੇ ਹਾਂ, ਤੇ ਉਹਦੇ ਲਈ ਜਾਂ ਫਿਰ ਕੋਈ ਨਸ਼ੇ 'ਚ ਲੱਗ ਜਾਂਦਾ। ਕੋਈ ਸਪੋਰਟਸਮੈਨ ਇਹੋ ਜਿਹੇ ਵੀ ਹੈ ਕਿ ਜਿਹੜੇ ਸਪੋਰਟਸ ਨੂੰ ਛੱਡ ਕੇ ਨਸ਼ੇ ਵੱਲ ਹੋ ਗਏ ਨੇ। Then ਉਹਨਾਂ ਨੂੰ ਇੱਕ ਪੀੜ੍ਹੀ ਦਿਖਾਉਣਾ ਚਾਹੁੰਦਾ ਕਿ ਇਸ ਰਸਤੇ ਨੂੰ ਛੱਡ ਕੇ ਤੁਸੀਂ ਇਸ ਰਸਤੇ 'ਤੇ ਆਓ, ਕਿਉਂਕਿ ਜਦੋਂ ਮੈਂ ਪੰਜਾਬ ਬੈਕ ਕੀਤਾ ਸੀ ਤੇ ਮੈਂ ਇੱਕ ਦੋ ਚੋਰੀਆਂ ਆਪਣੇ ਸਾਹਮਣੇ ਵੇਖੀਆਂ ਸੀ ਹੁੰਦੀਆਂ, ਤੇ then ਮੈਨੂੰ ਇਹ ਹੈਗਾ ਸੀ ਕਾਫੀ ਨੌਜਵਾਨ ਸੀ ਕਿ ਖੁਦ ਮੈਨੂੰ ਆਪਣੇ ਵੱਲ ਹੋਇਆ ਕਿ ਮੈਂ ਇੰਨਾ ਦੂਰ ਰਹਿ ਕੇ, ਮੇਰੇ ਫੈਮਿਲੀ ਤੋਂ ਦੂਰ ਰਹਿ ਕੇ, ਇੰਨਾ ਕੁਝ ਛੱਡ ਕੇ ਜੇ ਮੈਂ ਇੱਥੋਂ ਤੱਕ ਅਚੀਵ ਕਰ ਸਕਦਾ ਵਾਂ ਤੇ ਇਹ ਵੀ ਕਰ ਸਕਦੇ। ਜੇ ਇਹ ਚੋਰੀ ਇੰਨੀ ਸਪੀਡ ਨਾਲ ਕਰ ਸਕਦੇ ਆ ਤੇ ਜੇ ਇਹਨਾਂ ਨੂੰ ਭੱਜਣ ਦੇ ਰਸਤੇ 'ਤੇ ਪਾਈਏ ਤੇ ਬਹੁਤ ਕੁਝ ਗੋਲਡ ਤੋਂ ਲੈ ਕੇ ਕਾਫੀ ਅੱਗੇ ਤੱਕ ਓਲੰਪਿਕ ਤੱਕ ਕੁਆਲੀਫਾਈ ਕਰ ਸਕਦੇ। ਮੇਰੇ ਪਰਿਵਾਰ ਦਾ ਸ਼ੁਰੂ ਤੋਂ ਜੀ ਬਹੁਤ ਸਾਥ ਰਿਹਾ ਵਾ। ਇੱਕ ਮੈਂ ਕੁਛ ਇਹਨਾਂ ਦਾ ਕਹਿ ਨਹੀਂ ਸਕਦਾ, ਕਿਉਂਕਿ ਮੇਰੇ ਸ਼ੂਜ਼ ਤੋਂ ਲੈ ਕੇ ਕਿੱਟ ਤੇ ਬਾਕੀ ਡਾਈਟ ਪਲਾਨ ਤੋਂ ਲੈ ਕੇ ਬਹੁਤ ਮਹਿੰਗਾ ਸੀ, ਤੇ ਅੱਜ ਤੱਕ ਘਰਦਿਆਂ ਨੇ ਪੂਰਾ ਸੌ ਤੋਂ ਸੌ ਪਰਸੈਂਟ ਉਹਨਾਂ ਨੇ ਸਾਥ ਦਿੱਤਾ ਜੀ। ਅੱਜ ਤੱਕ ਘੱਟੋ ਘੱਟ ਨਹੀਂ ਤੇ ਮੇਰੇ ਖਿਆਲ ਬਾਰਾਂ ਤੋਂ ਤੇਰਾਂ ਅਵਾਰਡ ਤੇ ਜਿਹੜੇ ਮੈ ਮੈਡਲ ਨੇ, ਨੈਸ਼ਨਲ 'ਚ ਦੋ ਮੈਡਲ ਹੈ ਮੇਰੇ, ਤੇ then state 'ਚ ਘੱਟੋ ਘੱਟ ਚਾਰ ਮੈਡਲ ਨੇ, ਤੇ ਬਾਕੀ ਜਿਹੜੇ ਪੱਧਰ 'ਤੇ ਖੇਡਾਂ ਹੁੰਦੀਆਂ ਉਹ 'ਤੇ। ਇੰਜਰੀ ਐਕਚੁਅਲੀ ਮੈਂ ਨਾ ਮੈਮ ਵੇਖੋ, ਆਪਣੀ ਪ੍ਰੈਕਟਿਸ ਲਈ ਜੇ ਮੈਂ ਅੱਠ ਸੌ ਮੀਟਰ ਦਾ ਪਲੇਅਰ ਹਾਂ ਤੇ ਸਾਨੂੰ ਵੱਧ ਤੋਂ ਵੱਧ ਦਸ ਕਿਲੋਮੀਟਰ ਵੀਹ ਕਿਲੋਮੀਟਰ ਤੱਕ ਜਾਣਾ ਪੈਂਦਾ ਵਾ ਪ੍ਰੈਕਟਿਸ ਕਰਨ ਲਈ, ਤੇ then ਸਪ੍ਰਿੰਟਾਂ ਵੀ ਲੱਗਦੀਆਂ। ਸਪ੍ਰਿੰਟਾਂ ਵਿੱਚ ਤਿੰਨ ਸੌ ਮੀਟਰ ਸਪ੍ਰਿੰਟ ਸੀ ਤੇ ਉਹਦੇ ਵਿੱਚ ਮੈਂ ਪ੍ਰੈਕਟਿਸ ਕਰ ਰਿਹਾ ਸੀ, ਤੇ then ਅਚਾਨਕ ਕੁਛ ਝਟਕਾ ਪਿਆ ਮੇਰੇ ਕੁਛ ਡਾਈਟ ਪਲਾਨ 'ਚ ਵੀ ਥੱਲੇ ਉੱਤੇ ਹੋਣ ਕਰਕੇ, ਕਿਉਂਕਿ ਜਿੱਥੇ ਸਰਕਾਰਾਂ ਜ਼ਿਆਦੀਆਂ ਉਹ ਕਰਨ ਤੇ ਫੈਮਿਲੀ ਕਾਫੀ ਟਾਈਮ ਤੱਕ ਮਤਲਬ ਕਰਦੀਆਂ ਵਾ, ਪਰ ਕੁਛ ਟਾਈਮ ਤੱਕ ਫੈਮਲੀਸ ਵੀ ਕਹਿੰਦੀਆਂ ਰਹਿਣ ਦਿਓ ਬੇਟਾ।
ਤੇ ਤੁਹਾਡੇ ਉਪਰਾਲੇ 'ਚ ਸਰਕਾਰ ਦਾ ਕਿੰਨਾ ਕੁ ਸਾਥ ਰਿਹਾ?
ਸਰਕਾਰ ਦਾ ਕੁਛ ਕਹਿ ਨਹੀਂ ਸਕਦੇ ਜੀ, ਮਤਲਬ ਚੱਲਦੇ ਦੇ ਨਾਲ ਹੀ ਜ਼ਿੰਦਗੀ ਆ। ਅੱਜ ਦੇ ਟਾਈਮ 'ਚ ਮੇਰੇ ਜੇ ਇੰਜਰੀ ਹੋਈ ਆ ਤਾਂ ਮੈਨੂੰ ਕੋਈ ਨਹੀਂ ਪੁੱਛ ਰਿਹਾ, ਤੇ then ਲੋੜ ਹੋਣੇ ਹਾਂ ਸਾਨੂੰ। ਮੇਰੇ ਨਾ ਇਸ ਟਾਈਮ 'ਤੇ ਘੱਟੋ ਘੱਟ ਪੱਚੀ ਤੋਂ ਤੀਹ ਬੱਚੇ ਆ, ਪੱਚੀ ਤੋਂ ਤੀਹ ਬੱਚੇ ਆ ਜਿਨ੍ਹਾਂ ਨੂੰ ਮੈਂ ਇਸ ਟਾਈਮ 'ਤੇ ਪ੍ਰੈਕਟਿਸ ਕਰਾ ਰਿਹਾ ਵਾਂ। ਉਹਨਾਂ ਵਿੱਚੋਂ ਦਸ ਤੋਂ ਪੰਦਰਾਂ ਬੱਚੇ ਆ ਜਿਹੜੇ army, B S F, air force ਦੀ ਟ੍ਰੇਨਿੰਗ ਲੈ ਰਹੇ ਆ, ਤੇ ਉਹਨਾਂ ਵਿੱਚੋਂ ਤਿੰਨ ਬੱਚੇ ਪਿਛਲੇ ਮਹੀਨੇ ਆਰਮੀ 'ਚ ਕੁਆਲੀਫਾਈ ਵੀ ਕਰ ਚੁੱਕੇ ਨੇ।
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਅੰਮ੍ਰਿਤਸਰ ਦੇ ਵਿੱਚ ਅਜਿਹੇ ਘਰ ਦੇ ਵਿੱਚ ਮੌਜੂਦ ਹਾਂ, ਇਹੋ ਜਿਹੇ ਨੌਜਵਾਨ ਦੇ ਘਰ ਦੇ ਵਿੱਚ ਮੌਜੂਦ ਹਾਂ ਜੋ ਕਿ ਉਹ ਨੌਜਵਾਨਾਂ ਲਈ ਮਿਸਾਲ ਬਣਿਆ ਹੋਇਆ ਹੈ। ਇਹੋ ਜਿਹੇ ਨੌਜਵਾਨਾਂ ਲਈ ਮਿਸਾਲ ਬਣਿਆ ਜੋ ਕਿ ਨਸ਼ਿਆਂ ਦੇ ਵਿੱਚ ਡੁੱਬੇ ਨੇ, ਚੋਰੀਆਂ ਕਰਦੇ ਨੇ, ਕੰਮ ਨਹੀਂ ਕਰਦੇ, ਚੋਰੀਆਂ ਕਰਕੇ ਆਪਣਾ ਨਸ਼ਾ ਪੂਰਾ ਕਰਦੇ ਨੇ, ਉਹਨਾਂ ਦੇ ਲਈ ਮਿਸਾਲ ਹੈ। ਤੇ ਆਪਾਂ ਇਸ ਨੌਜਵਾਨ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਦੋਂ ਤੋਂ ਸੋਚਿਆ ਆਪਾਂ ਇਹਨਾਂ ਨੂੰ ਕਰਨਾ ਹੈ ਆਪਾਂ ਜਾਗਰੂਕ?
ਕੁਛ ਚਾਰ ਮਹੀਨੇ ਪਹਿਲਾਂ ਤੋਂ। ਉਸ ਤੋਂ ਪਹਿਲਾਂ ਮੈਂ ਸਪੋਰਟਸ 'ਚ ਹੀ ਰਨਿੰਗ ਐਥਲੀਟ ਹੈ, ਨੈਸ਼ਨਲ ਗੋਲਡ ਮੈਡਲਿਸਟ ਹੈ। Then ਚਾਰ ਮਹੀਨੇ ਤੋਂ ਮੇਰੀ ਇੰਜਰੀ ਚੱਲ ਰਹੀ ਸੀ ਤੇ then ਉਸ ਤੋਂ ਬਾਅਦ 'ਚੋਂ ਆਉਣ ਨਾਲ ਮੈਂ ਇਹੋ ਹੀ ਸੋਚਿਆ ਕਿ ਪੰਜਾਬ 'ਚ ਇਸ ਚੀਜ਼ਾਂ ਵੇਖ ਕੇ ਮੈਨੂੰ ਬਹੁਤ ਸ਼ਰਮ ਮਹਿਸੂਸ ਹੋਈ ਕਿ ਮੈਂ ਜੇ ਇੰਨੀ ਦੂਰ ਤੱਕ ਜਾ ਸਕਦਾ, ਨੈਸ਼ਨਲ ਤੱਕ ਗੋਲਡ ਮੈਡਲਿਸਟ ਲਿਆ ਸਕਦਾ, ਇੰਡੀਆ ਟੀਮ 'ਚ ਖੇਡ ਸਕਦਾ ਵਾਂ, ਤੇ then Punjab 'ਚ ਬਹੁਤ ਹੁਨਰ ਹੈ ਜਿਹੜਾ ਇਹੋ ਜਿਹਾ ਲੁਕਿਆ ਪਿਆ ਵਾ, ਜਾਂ ਫਿਰ ਉਹ ਹੁਨਰ ਬਾਹਰ ਜਾ ਰਿਹਾ ਵਾ ਜਾਂ ਫਿਰ ਉਹ ਨਸ਼ਿਆਂ ਵੱਲ ਪੈ ਰਿਹਾ ਜੀ।
ਤੇ ਤੁਸੀਂ ਨਹੀਂ ਸੋਚਿਆ ਕਿ ਮੈਂ ਵੀ ਬਾਹਰ ਜਾਵਾਂ, ਬਾਹਰ ਜਾ ਕੇ ਕੋਈ ਨਾਮ ਰੋਸ਼ਨ ਕਰਾਂ, ਕੋਈ ਕੰਮ ਕਰਾਂ? ਤੁਸੀਂ ਪੰਜਾਬ ਵਿੱਚ ਹੀ ਕਿਉਂ ਸੋਚਿਆ?
ਮੈਂ ਪੰਜਾਬ ਵਿੱਚ ਇਸ ਕਰਕੇ ਸੋਚਿਆ ਕਿਉਂਕਿ ਫੋਰਨ ਲਈ ਤੇ ਬਹੁਤ ਕੁਝ ਕਰ ਰਹੇ ਨੇ ਲੋਕ, ਇੱਥੋਂ ਜਾ ਰਹੇ ਨੇ, ਮਾਂ ਪਿਓ ਨੂੰ ਇਕੱਲਾ ਛੱਡ ਕੇ ਜਾ ਰਹੇ ਨੇ। Then ਇਹ ਆ ਕਿ ਮੈਨੂੰ ਆਪਣੇ ਪੰਜਾਬ ਨਾਲ ਇੰਨਾ ਲਗਾਵ ਆ ਕਿ ਹਾਂ ਵੀ ਦਸ ਤੋਂ ਬਾਰਾਂ ਸਾਲ ਮੈਂ ਆਪਣੀ ਗੇਮ ਨੂੰ ਦਿੱਤੇ ਤੇ then ਮੈਨੂੰ ਇਹ ਸੀ ਕਿ ਮੈਂ ਬਾਹਰ ਜਾ ਕੇ ਕੀ ਕਰ ਸਕੂੰਗਾ। ਹੁਣ ਮੈਨੂੰ ਇਹ ਵਾ ਕਿ ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰ ਸਕਾਂ। ਜਿਹੜੇ ਨੌਜਵਾਨ ਪੀੜ੍ਹੀ ਆ, ਜਿਹੜੇ ਕਹਿੰਦੇ ਕਿ ਆਪਾਂ ਪੜ੍ਹ ਲਿਖ ਕੇ ਪੜ੍ਹ ਲਿਖਦੇ ਹਾਂ, ਹਰ ਵਾਰੀ ਟੈਸਟ ਦਿੰਦੇ ਹਾਂ ਤੇ then physical 'ਚੋਂ ਰਹਿ ਜਾਂਦੇ ਹਾਂ, ਤੇ ਉਹਦੇ ਲਈ ਜਾਂ ਫਿਰ ਕੋਈ ਨਸ਼ੇ 'ਚ ਲੱਗ ਜਾਂਦਾ। ਕੋਈ ਸਪੋਰਟਸਮੈਨ ਇਹੋ ਜਿਹੇ ਵੀ ਹੈ ਕਿ ਜਿਹੜੇ ਸਪੋਰਟਸ ਨੂੰ ਛੱਡ ਕੇ ਨਸ਼ੇ ਵੱਲ ਹੋ ਗਏ ਨੇ। Then ਉਹਨਾਂ ਨੂੰ ਇੱਕ ਪੀੜ੍ਹੀ ਦਿਖਾਉਣਾ ਚਾਹੁੰਦਾ ਕਿ ਇਸ ਰਸਤੇ ਨੂੰ ਛੱਡ ਕੇ ਤੁਸੀਂ ਇਸ ਰਸਤੇ 'ਤੇ ਆਓ, ਫਿਜ਼ੀਕਲ ਫਿਟਨੈਸ ਵਰਤੋ ਤੇ ਕਾਫੀ ਲੋਕਾਂ ਨੂੰ ਆਪਣੇ ਨਾਲ ਜੋੜੋ।
ਤੇ ਕਦੋਂ ਤੋਂ ਇਹ ਸ਼ੌਂਕ ਪਿਆ?
ਇਹ ਸ਼ੌਂਕ ਕੁਛ ਸੱਤ ਅੱਠ ਮਹੀਨੇ ਪਹਿਲਾਂ ਤੋਂ ਪਿਆ ਵਾ, ਕਿਉਂਕਿ ਜਦੋਂ ਮੈਂ ਪੰਜਾਬ ਬੈਕ ਕੀਤਾ ਸੀ ਤੇ ਮੈਂ ਇੱਕ ਦੋ ਚੋਰੀਆਂ ਆਪਣੇ ਸਾਹਮਣੇ ਵੇਖੀਆਂ ਸੀ ਹੁੰਦੀਆਂ, ਤੇ then ਮੈਨੂੰ ਇਹ ਹੈਗਾ ਕਿ ਕਾਫੀ ਨੌਜਵਾਨ ਸੀ ਕਿ ਖੁਦ ਮੈਨੂੰ ਆਪਣੇ ਵੱਲ ਹੋਇਆ ਕਿ ਮੈਂ ਇੰਨਾ ਦੂਰ ਰਹਿ ਕੇ, ਮੇਰੇ ਫੈਮਿਲੀ ਤੋਂ ਦੂਰ ਰਹਿ ਕੇ, ਇੰਨਾ ਕੁਝ ਛੱਡ ਕੇ ਜੇ ਮੈਂ ਇੱਥੋਂ ਤੱਕ ਅਚੀਵ ਕਰ ਸਕਦਾ ਵਾਂ ਤੇ ਇਹ ਵੀ ਕਰ ਸਕਦੇ। ਜੇ ਇਹ ਚੋਰੀ ਇੰਨੀ ਸਪੀਡ ਨਾਲ ਕਰ ਸਕਦੇ ਆ ਤੇ ਜੇ ਇਹਨਾਂ ਨੂੰ ਭੱਜਣ ਦੇ ਰਸਤੇ ਤੇ ਪਾਈਏ ਤੇ ਬਹੁਤ ਕੁਝ ਗੋਲਡ ਤੋਂ ਲੈ ਕੇ ਕਾਫੀ ਅੱਗੇ ਤੱਕ ਓਲੰਪਿਕ ਤੱਕ ਕੁਆਲੀਫਾਈ ਕਰ ਸਕਦੇ ਨੇ।
ਇਹਦੇ ਵਿੱਚ ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ ਤੁਹਾਡਾ?
ਮੇਰੇ ਪਰਿਵਾਰ ਦਾ ਸ਼ੁਰੂ ਤੋਂ ਜੀ ਬਹੁਤ ਸਾਥ ਰਿਹਾ ਵਾ। ਇੱਕ ਮੈਂ ਕੁਛ ਇਹਨਾਂ ਦਾ ਕਹਿ ਨਹੀਂ ਸਕਦਾ ਕਿਉਂਕਿ ਮੇਰੇ ਸ਼ੂਜ਼ ਤੋਂ ਲੈ ਕੇ ਕਿੱਟ ਤੇ ਬਾਕੀ ਡਾਈਟ ਪਲਾਨ ਤੋਂ ਲੈ ਕੇ ਬਹੁਤ ਮਹਿੰਗਾ ਸੀ, ਤੇ ਅੱਜ ਤੱਕ ਘਰਦਿਆਂ ਨੇ ਪੂਰਾ ਸੌ ਤੋਂ ਸੌ ਪਰਸੈਂਟ ਉਹਨਾਂ ਨੇ ਸਾਥ ਦਿੱਤਾ ਜੀ।
ਮੈਂ ਜਾਣਨਾ ਚਾਹੁੰਦੀ ਕਿ ਪਹਿਲਾਂ ਤੁਹਾਡਾ ਅਵਾਰਡ ਕਿਹੜਾ ਸੀਗਾ?
ਇਹ ਪਹਿਲਾਂ ਮੇਰਾ ਰਿਲਾਇੰਸ ਸਟੇਟ ਹੋਈ ਸੀ, ਉਹਦੇ ਵਿੱਚ ਮੇਰਾ ਗੋਲਡ ਮੈਡਲ ਸੀ। ਹਾਂਜੀ, ਦੋ ਹਜ਼ਾਰ ਅਠਾਰਾਂ ਦੇ ਲਾਗੇ।
ਅੱਛਾ, ਤੇ ਜਿਹੜਾ ਆਪਣੇ ਅੰਮ੍ਰਿਤਸਰ ਦੇ ਵਿੱਚ ਤੁਸੀਂ ਖੇਡਿਆ, ਉਹਨਾਂ ਬਾਰੇ ਥੋੜਾ ਦੱਸੋ।
ਅੰਮ੍ਰਿਤਸਰ 'ਚ ਕਾਫੀ ਗੇਮਾਂ ਹੋਈਆਂ ਵਾ, ਪੇਂਡੂ ਪੱਧਰ 'ਤੇ ਗੇਮਾਂ ਹੋਈਆਂ ਵਾ, ਆਪਣਾ ਜਿਹੜੇ ਭਗਵੰਤ ਮਾਨ ਜੀ ਕਰਾਉਂਦੇ ਨੇ ਗੇਮਾਂ, ਉਹਨਾਂ 'ਚ ਵੀ ਅਚੀਵ ਕੀਤਾ, ਉਹਨਾਂ 'ਚ ਸਿਲਵਰ ਮੈਡਲ ਸੀ ਮੇਰਾ।
ਅੱਜ ਤੱਕ ਤੁਸੀਂ ਕਿੰਨੇ ਅਵਾਰਡ ਜਿੱਤ ਚੁੱਕੇ ਹੋ?
ਅੱਜ ਤੱਕ ਘੱਟੋ ਘੱਟ ਨਹੀਂ ਤੇ ਮੇਰੇ ਖਿਆਲ ਬਾਰਾਂ ਤੋਂ ਤੇਰਾਂ ਅਵਾਰਡ ਤੇ ਜਿਹੜੇ ਮੈ ਮੈਡਲ ਨੇ, ਨੈਸ਼ਨਲ 'ਚ ਦੋ ਮੈਡਲ ਹੈ ਮੇਰੇ, ਤੇ then state 'ਚ ਘੱਟੋ ਘੱਟ ਚਾਰ ਮੈਡਲ ਨੇ, ਤੇ ਬਾਕੀ ਜਿਹੜੇ ਪੱਧਰ 'ਤੇ ਖੇਡਾਂ ਹੁੰਦੀਆਂ ਉਹ 'ਤੇ।
ਤੇ ਜੇ ਮੈਂ ਇਸ ਵਕਤ ਜਾਣਨਾ ਚਾਹਾਂ, ਤੁਹਾਡੀ ਇਸ ਵਕਤ ਉਮਰ ਕਿੰਨੀ ਹੈ?
ਮੇਰੀ ਉਮਰ ਜੀ ਚੌਵੀ ਹੈ ਜੀ, ਚੌਵੀ ਸਾਲ ਜੀ।
ਵਿਆਹੇ ਹੋ ਕਿ ਕੁਆਰੇ ਹੋ?
ਨਹੀਂ, ਕੁਆਰੇ ਹਾਂ ਜੀ ਅਜੇ।
ਕੁਆਰੇ ਹੋ।
ਹਾਂਜੀ, ਅਜੇ ਫੈਮਿਲੀ ਲਈ ਕੁਝ ਕਰਕੇ ਦਿਖਾਉਣਾ ਵਾ, ਇਸ ਪੰਜਾਬ ਲਈ ਕੁਝ ਕਰਕੇ ਦਿਖਾਉਣਾ ਵਾ, ਉਮਰ ਬਹੁਤ ਪਈ ਆ, then ਵਿਆਹ ਲਈ ਵੀ ਬਾਅਦ ਚ ਸੋਚ ਲਾਂਗੇ।
ਤੇ ਜਿਵੇਂ ਅੱਜ ਕੱਲ੍ਹ ਲੋਕ ਜਿਹੜੇ ਨੌਜਵਾਨ ਨੇ ਨਸ਼ਿਆਂ ਵੱਲ ਤੁਰੇ ਹੋਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹ ਵੀ ਕਹਿ ਸਕਦਾ ਕਿ ਤੁਹਾਡਾ ਜੇ ਛੋਟਾ ਵੀਰ ਚੌਵੀ ਸਾਲ ਦਾ ਹੋ ਕੇ ਇੰਨਾ ਕੁਝ ਅਚੀਵ ਕਰ ਸਕਦਾ ਵਾ, ਤੇ ਤੁਸੀਂ ਵੀ ਬਹੁਤ ਕੁਝ ਜ਼ਿੰਦਗੀ 'ਚ ਅਚੀਵ ਕਰ ਸਕਦੇ ਜੀ।
ਤੇ ਗਾਂਹ ਜ਼ਿੰਦਗੀ ਬਾਰੇ ਕੀ ਸੋਚਿਆ?
ਜ਼ਿੰਦਗੀ ਬਾਰੇ ਇਹੋ ਸੋਚਿਆ ਹੈ ਕਿ ਜੇ ਆਪਣੇ ਵੀਰ ਭਰਾ ਜਿੰਨੇ ਵੀ ਹੈਗੇ ਆ ਪੰਜਾਬ ਦੇ, ਬਾਹਰ ਦਾ ਖਹਿੜਾ ਛੱਡੋ, ਆਪਣੇ ਮਾਂ ਪਿਓ ਨੂੰ ਕਰਜ਼ਾਈ ਨਾ ਕਰੋ। ਜੇ ਹੋ ਸਕਦਾ ਵਾ ਆਪਣੇ ਛੋਟੇ ਵੀਰ ਨਾਲ ਜੁੜ ਕੇ ਨੈਸ਼ਨਲ ਇੰਟਰਨੈਸ਼ਨਲ ਕੁਆਲੀਫਾਈ ਕਰੋ ਤੇ ਆਪਣੇ ਪੰਜਾਬ ਨੂੰ ਮੈਡਲ ਦਿਓ। ਜੇ ਅੱਜ ਦੀ ਤਰੀਕ 'ਚ ਓਲੰਪਿਕ 'ਚ ਉੱਨੀ ਕੁਆਲੀਫਾਈ ਕਰ ਰਹੇ ਨੇ ਆਪਣੇ ਪਲੇਅਰ, ਹੈ ਨਾ, ਹਰਿਆਣੇ ਦੀ ਸਟੇਟ ਛੋਟੀ ਹੋਣ ਕਰਕੇ ਉੱਥੇ ਤੇਈ ਕੁਆਲੀਫਾਈ ਕਰ ਰਹੇ ਨੇ, ਆਪਾਂ ਵੀ ਜ਼ਿਆਦਾ ਕੁਆਲੀਫਾਈ ਕਰ ਸਕਦੇ ਹਾਂ।
ਤੇ ਤੁਹਾਡੇ ਉਪਰਾਲੇ 'ਚ ਸਰਕਾਰ ਦਾ ਕਿੰਨਾ ਕੁ ਸਾਥ ਰਿਹਾ?
ਸਰਕਾਰ ਦਾ ਕੁਝ ਕਹਿ ਨਹੀਂ ਸਕਦੇ ਜੀ, ਮਤਲਬ ਚੱਲਦੇ ਦੇ ਨਾਲ ਹੀ ਜ਼ਿੰਦਗੀ ਆ। ਅੱਜ ਦੇ ਟਾਈਮ 'ਚ ਮੇਰੇ ਜੇ ਇੰਜਰੀ ਹੋਈ ਆ ਤਾਂ ਮੈਨੂੰ ਕੋਈ ਨਹੀਂ ਪੁੱਛ ਰਿਹਾ, ਤੇ then ਲੋੜ ਹੋਣੇ ਆ ਸਾਨੂੰ।
ਸਰਕਾਰ ਵੱਲੋਂ ਕੋਈ ਸਪੋਰਟ ਨਹੀਂ ਮਿਲੀ ਤੁਹਾਨੂੰ?
ਨਹੀਂ ਜੀ, ਫੈਮਿਲੀ ਵੱਲੋਂ ਫੁੱਲ ਆ, ਸਰਕਾਰ ਵੱਲੋਂ ਮੈਂ ਕੁਝ ਜ਼ਿਆਦਾ ਕਹਿ ਨਹੀਂ ਸਕਦਾ।
ਕਿੰਨੇ ਕੁ ਬੱਚੇ ਤੁਹਾਡੇ ਨਾਲ ਜੁੜ ਚੁੱਕੇ ਨੇ?
ਮੇਰੇ ਨਾ ਇਸ ਟਾਈਮ ਤੇ ਘੱਟੋ ਘੱਟ ਪੱਚੀ ਤੋਂ ਤੀਹ ਬੱਚੇ ਆ, ਪੱਚੀ ਤੋਂ ਤੀਹ ਬੱਚੇ ਆ ਜਿਨ੍ਹਾਂ ਨੂੰ ਮੈਂ ਇਸ ਟਾਈਮ ਤੇ ਪ੍ਰੈਕਟਿਸ ਕਰਾ ਰਿਹਾ ਵਾਂ। ਉਹਨਾਂ ਵਿੱਚੋਂ ਦਸ ਤੋਂ ਪੰਦਰਾਂ ਬੱਚੇ ਆ ਜਿਹੜੇ army, B S F, air force ਦੀ ਟ੍ਰੇਨਿੰਗ ਲੈ ਰਹੇ ਆ, ਤੇ ਉਹਨਾਂ ਵਿੱਚੋਂ ਤਿੰਨ ਬੱਚੇ ਪਿਛਲੇ ਮਹੀਨੇ ਆਰਮੀ 'ਚ ਕੁਆਲੀਫਾਈ ਵੀ ਕਰ ਚੁੱਕੇ ਨੇ।
ਤੇ ਇੰਜਰੀ ਤੋਂ ਬਾਅਦ ਕਿਸ ਤਰ੍ਹਾਂ ਹੋ ਕਿਸ ਤਰ੍ਹਾਂ ਗਿਆ ਸੀਗਾ?
ਇੰਜਰੀ ਐਕਚੁਅਲੀ ਮੈਂ ਨਾ ਮੈਮ ਵੇਖੋ, ਆਪਣੀ ਪ੍ਰੈਕਟਿਸ ਲਈ ਜੇ ਮੈਂ ਅੱਠ ਸੌ ਮੀਟਰ ਦਾ ਪਲੇਅਰ ਹਾਂ ਤੇ ਸਾਨੂੰ ਵੱਧ ਤੋਂ ਵੱਧ ਦਸ ਕਿਲੋਮੀਟਰ, ਵੀਹ ਕਿਲੋਮੀਟਰ ਤੱਕ ਜਾਣਾ ਪੈਂਦਾ ਵਾ ਪ੍ਰੈਕਟਿਸ ਕਰਨ ਲਈ, ਤੇ then ਸਪ੍ਰਿੰਟਾਂ ਵੀ ਲੱਗਦੀਆਂ। ਸਪ੍ਰਿੰਟਾਂ ਵਿੱਚ ਤਿੰਨ ਸੌ ਮੀਟਰ ਸਪ੍ਰਿੰਟ ਸੀ ਤੇ ਉਹਦੇ ਵਿੱਚ ਮੈਂ ਪ੍ਰੈਕਟਿਸ ਕਰ ਰਿਹਾ ਸੀ, ਤੇ then ਅਚਾਨਕ ਕੁਛ ਝਟਕਾ ਪਿਆ ਮੇਰੇ ਕੁਛ ਡਾਈਟ ਪਲਾਨ 'ਚ ਵੀ ਥੱਲੇ ਉੱਤੇ ਹੋਣ ਕਰਕੇ, ਕਿਉਂਕਿ ਜਿੱਥੇ ਸਰਕਾਰਾਂ ਜ਼ਿਆਦੀਆਂ ਉਹ ਕਰਨ ਤੇ ਫੈਮਿਲੀ ਕਾਫੀ ਟਾਈਮ ਤੱਕ ਮਤਲਬ ਕਰਦੀਆਂ ਵਾ, ਪਰ ਕੁਛ ਟਾਈਮ ਤੱਕ ਫੈਮਲੀਸ ਵੀ ਕਹਿੰਦੀਆਂ ਰਹਿਣ ਦਿਓ ਬੇਟਾ।
ਤੇ ਤੁਹਾਡਾ ਕਿੰਨਾ ਕੁ ਤੁਹਾਡੇ ਨਾਲ ਕਿੰਨਾ ਕੁ ਸਾਥ ਰਿਹਾ ਇਹਨਾਂ ਦਾ?
ਕਾਫੀ ਘੱਟ ਹੀ ਆ ਜੀ, ਕਾਫੀ ਘੱਟ ਹੱਦ ਤੱਕ ਸਾਥ ਰਿਹਾ ਵਾ ਫੈਮਿਲੀ ਦਾ।
ਫੈਮ ਫੈਮ
ਹਾਂਜੀ, ਫੈਮਿਲੀ ਦਾ ਕਾਫੀ ਹੱਦ ਤੱਕ ਰਿਹਾ ਵਾ, ਜਿਹੜੇ ਸਰਕਾਰਾਂ ਹੈਗੀਆਂ ਉਹਨਾਂ ਦਾ ਬਹੁਤ ਘੱਟ ਤੱਕ ਰਿਹਾ ਵਾ।
ਸ਼ੁਰੂ ਕਦੋਂ ਕੀਤਾ ਸੀ ਤੁਸੀਂ ਆਪਣੀ ਗੇਮ ਨੂੰ?
ਮੈਂ ਸ਼ੁਰੂ ਕੀਤਾ ਸੀ ਜੀ ਕੁਛ ਮੈਂ ਨੌ ਸਾਲ ਦਾ ਸੀ, ਉਦੋਂ ਦੇ ਫੈਮਿਲੀ ਨੇ ਮੈਨੂੰ ਖਾਲਸਾ ਕਾਲਜ ਗਰਾਊਂਡ ਸੀ ਉੱਥੇ ਮੈਨੂੰ ਛੱਡ ਦਿੱਤਾ ਸੀ ਕਿ ਕਹਿੰਦੇ ਕਿ ਕਰਨੀ ਆ ਤਾਂ ਰਨਿੰਗ ਕਰਨੀ ਆ, ਹੋਰ ਕੋਈ ਨਹੀਂ, ਇੰਡੀਵਿਜੂਅਲ ਗੇਮ ਕਰਨੀ ਆ। ਮੇਰੇ ਪਾਪਾ ਦਾ ਸੁਪਨਾ ਸੀ ਛੋਟੇ ਹੁੰਦਿਆਂ ਤੋਂ, ਉਹ ਆਰਮੀ ਚੋਂ ਆਏ ਆ, ਤੇ then ਉਹਨਾਂ ਦਾ ਸੁਪਨਾ ਸੀ ਕਿ ਮੈਂ ਕਰਾਂ, ਉਹ ਨਹੀਂ ਕਰ ਸਕੇ ਤੇ ਉਹਨਾਂ ਨੇ ਮੈਨੂੰ ਇੱਥੇ ਗਾਂਹ ਵਧਾਇਆ ਜੀ।
ਹੋਰ ਤੁਹਾਡਾ ਸਟੇਟਸ ਕੀ ਹੈ?
ਹੁਣ ਮੇਰਾ ਸਟੇਟਸ ਇਹੋ ਹੀ ਹੈ ਕਿ ਆਪਣਾ ਬੱਚ ਮਤਲਬ ਸਟੇਟਸ ਬੱਚਿਆਂ ਨੂੰ ਗਾਂਹ ਲੈ ਕੇ ਜਾਣਾ ਜਿੱਥੋਂ ਤੱਕ ਹੋ ਸਕੇ, ਤੇ then ਆਪਣੀ ਫੈਮਿਲੀ ਨੂੰ ਜਿੱਥੋਂ ਤੱਕ ਹਾਂ ਵੀ ਜੋ ਉਹਨਾਂ ਨੇ ਸੁਪਨਾ ਵੇਖਿਆ ਵਾ ਮੈਨੂੰ ਵੇਖ ਕੇ, ਉਹਨਾਂ ਨੂੰ ਮੈਂ ਪੂਰਾ ਕਰਾਂ ਸੁਪਨਾ।
ਕਿੰਨੇ ਸਾਲ ਤੋਂ ਏਜ ਦੇ ਬੱਚੇ ਤੁਹਾਡੇ ਕੋਲ ਆ ਜਾਂਦੇ ਨੇ?
ਮੇਰੇ ਕੋਲ ਛੇ ਸਾਲ ਤੋਂ ਲੈ ਕੇ ਤੇ ਪੰਜਾਹ ਸਾਲ ਤੱਕ ਸਾਰੇ ਬੱਚੇ ਆ ਰਹੇ ਨੇ।
ਅੱਛਾ, ਕੋਈ ਉਮਰ ਨਹੀਂ ਹੈਗੀ।
ਕੋਈ ਉਮਰ ਨਹੀਂ ਜੀ ਇਹਦੇ ਵਿੱਚ। ਵੇਖੋ, ਜੇ ਆਪਾਂ ਫਿਟਨੈਸ ਹੀ ਕਰਾਉਣ ਡੈ ਪਏ ਤੇ ਫਿਰ ਉਮਰ ਦਾ ਕੋਈ ਗੱਲ ਨਹੀਂ, ਕਿਉਂਕਿ ਵੇਖੋ ਬੰਦੇ 'ਚ ਹੁਨਰ ਹੀ ਇੰਨਾ ਹੋਣਾ ਚਾਹੀਦਾ ਵਾ ਕਿ ਉਹ ਉਮਰ ਨੂੰ ਨਾ ਹੀ ਰੱਖੇ ਵਿੱਚ ਤੇ ਆਪਣਾ ਆ ਕੇ ਕਰੇ ਪ੍ਰੈਕਟਿਸ, ਹਰ ਇੱਕ ਉਮਰ 'ਚ ਹੁੰਦੀ ਹੈ ਜੀ।
ਅੱਛਾ, ਉਮਰ ਕੋਈ ਨਹੀਂ ਹੈ, ਜਿਹੜੀ ਮਰਜ਼ੀ ਆਪਾਂ ਉਮਰ ਦੇ ਬੱਚੇ ਤੁਹਾਡੇ ਕੋਲ ਆ ਸਕਦੇ ਨੇ। ਕਿੱਥੇ ਤੁਸੀਂ ਟ੍ਰੇਨਿੰਗ ਦਿੰਦੇ ਹੋ?
ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜੀ ਟ੍ਰੇਨਿੰਗ ਦੇ ਰਿਹਾ ਹਾਲ ਦੀ ਘੜੀ, ਤੇ then Gandhi ground ਵੀ ਦੇ ਰਿਹਾ ਵਾਂ, ਉੱਥੇ ਟ੍ਰੇਨਿੰਗ ਦੇ ਰਿਹਾ ਵਾਂ ਹਾਲ ਦੀ ਘੜੀ ਇਸ ਟਾਈਮ।
ਤੇ ਇਸ ਤੋਂ ਇਲਾਵਾ ਤੁਸੀਂ ਕੁਝ ਕਰਦੇ ਹੋ ਜਾਂ ਟ੍ਰੇਨਿੰਗ?
ਨਹੀਂ, ਇਸ ਤੋਂ ਇਲਾਵਾ ਜੀ ਕੁਛ ਨਹੀਂ ਕਰ ਰਿਹਾ, ਇਹੋ ਹੀ ਮੇਰਾ ਮਤਲਬ ਜਰੀਆ ਵਾ। ਜੇ ਮੈਂ ਕੋਈ ਥੋੜ੍ਹੀ ਬਹੁਤੀ ਫੀਸ ਚੱਲ ਰਹੀ ਆ ਬੱਚਿਆਂ ਦੀ, ਜੇ ਉਹਨਾਂ ਦੀਆਂ ਫੈਮਲੀਆਂ ਅਲਾਓ ਕਰਦੀਆਂ ਤੇ ਲੈਂਦੇ ਆ, ਤੇ then ਜਿਹੜੇ ਮਦਰਲੈਸ ਜਾਂ ਫਾਦਰਲੈਸ ਆ ਉਹਨਾਂ ਕੋਲ ਮੈਂ ਫੀਸ ਨਹੀਂ ਲੈ ਰਿਹਾ, ਕਿਉਂਕਿ ਉਹਨਾਂ ਮੈਨੂੰ ਕਾਫੀ ਹੱਦ ਤੱਕ ਵੇਖਣ 'ਚ ਮਿਲਿਆ ਵਾ, ਜਿਨ੍ਹਾਂ ਦੇ ਮਦਰ ਫਾਦਰ ਨਹੀਂ ਨਾ ਹੈਗੇ, ਉਹ ਕਾਫੀ ਸਪੋਰਟਸ ਤੋਂ ਦੂਰ ਨੇ, ਉਹ ਕਰਨਾ ਚਾਹੁੰਦੇ ਨੇ ਗੇਮ ਪਰ ਕਰ ਨਹੀਂ ਸਕਦੇ।
ਤੇ ਤੁਹਾਡੇ ਪਰਿਵਾਰ ਚੋਂ ਕੌਣ ਇਸ ਸਪੋਰਟ ਲਾਈਨ ਦੇ ਵਿੱਚ ਜਿਹਨੂੰ ਦੇਖ ਕੇ ਤੁਹਾਨੂੰ ਹੋਇਆ ਕਿ ਮੈਨੂੰ ਵੀ ਕਰਨਾ ਚਾਹੀਦਾ ਹੈ?
ਮੇਰੇ ਪਰਿਵਾਰ ਲਾਈਨ 'ਚ ਸ਼ੁਰੂ ਤੋਂ ਹੀ ਨਹੀਂ ਕੋਈ ਨਹੀਂ ਹੈਗਾ ਜੀ, ਨਾ ਮੇਰੇ ਦਾਦੇ ਪੜਦਾਦਾ ਤੇ ਨਾ ਮੇਰੇ ਮੰਮਾ ਉਹਨਾਂ ਨੂੰ ਕੋਈ ਵੀ ਕਿਸੇ ਨੂੰ ਇੱਕ ਪਰਸੈਂਟ ਵੀ ਨੌਲੇਜ ਨਹੀਂ ਹੈ ਇਸ ਗੇਮ ਬਾਰੇ। ਬਸ ਉਹਨਾਂ ਨੂੰ ਇਹ ਹੀ ਕਿ ਆਪਣਾ ਬੱਚਾ ਸਪੋਰਟਸ 'ਚ ਅੱਗੇ ਕਰਨਾ ਵਾ।
ਮੈਂ ਤੁਹਾਡੇ ਫਾਦਰ ਸਾਹਿਬ ਨੂੰ ਮਿਲੀ ਹੈ, ਲੱਗਦਾ ਹੀ ਨਹੀਂ ਕਿ ਉਹ ਇੰਨੀ ਏਜ ਦੇ ਨੇ, ਜਾਂ ਤੁਹਾਡੇ ਫਾਦਰ ਕਾਫੀ ਫਿਟ ਨੇ। ਉਹ ਕੀ ਕਰਦੇ?
ਉਹ ਇਸ ਟਾਈਮ ਤੇ ਸਿਕਿਉਰਿਟੀ ਆਫੀਸਰ ਹੈ ਜੀ, ਸਿਕਿਉਰਿਟੀ ਅੰਮ੍ਰਿਤਸਰ 'ਚ ਸਿਕਿਉਰਿਟੀ ਆਫੀਸਰ, ਹੋਟਲ ਵਗੈਰਾ 'ਚ ਡਿਊਟੀ ਕਰ ਰਹੇ ਆ ਇਸ ਟਾਈਮ ਤੇ।
ਤੇ ਫਾਦਰ ਸਾਹਿਬ ਦੀ ਪੂਰੀ ਸਪੋਰਟ ਹੈ ਤੁਹਾਨੂੰ?
ਹਾਂਜੀ, ਫੁੱਲ ਸਪੋਰਟ ਹੈ ਜੀ। ਵੇਖੋ, ਖਰਚਾ ਪੂਰਾ A to Z ਉਹਨਾਂ ਦਾ ਹੀ ਆ। ਮੈਂ ਕਹਾਂ ਜੇ ਮੇਰੇ ਬੂਟ ਦੀ ਰੇਂਜ ਫੋਰਟੀ ਫਾਈਵ ਥਾਊਸੈਂਡ ਤੱਕ ਹੈ ਤੇ ਤੇ ਪਾਪਾ ਦੇ ਅਕੋਰਡਿੰਗ ਇਹ ਸਾਰਾ ਕੁਝ ਚੱਲਦਾ। ਉਹਨਾਂ ਨੂੰ ਮੈਂ ਕਹਿਣ ਦੀ ਦੇ ਰਿਹਾ ਕਿ ਹਾਂ ਵੀ ਪਾਪਾ ਇੰਨੇ ਦਾ ਬੂਟ ਲੈਣਾ ਵਾ, then ਇੱਕ ਦੋ ਦਿਨਾਂ 'ਚ ਉਹ ਕਰ ਦਿੰਦੇ ਆ ਉਹਨੂੰ।
ਪਿਛਲੀ ਸਰਕਾਰਾਂ ਨੇ ਤੁਹਾਡੇ ਲਈ ਕੁਝ ਕੀਤਾ?
ਪਿਛਲੀ ਸਰਕਾਰਾਂ ਦਾ ਕੁਝ ਕਹਿ ਹੀ ਨਹੀਂ ਸਕਦਾ ਜੀ, ਮੇਰੇ ਅਕੋਰਡਿੰਗ ਕੁਝ ਵੀ ਨਹੀਂ ਜੀ ਕੀਤਾ, ਮੈਂ ਜੇ ਮੰਨਣ ਤੇ ਆਵਾਂ। ਤੇ ਬਾਕੀ ਬਹੁਤ ਵਧੀਆ ਸਰਕਾਰਾਂ ਦਾ ਉਪਰਾਲਾ ਹੋ ਰਿਹਾ ਵਾ, ਪਰ ਸਾਡੇ ਤੱਕ ਪਹੁੰਚੇ ਤੇ ਤਾਂ ਹੀ ਫਾਇਦਾ ਜੀ।
ਤੇ ਗਾਂਹ ਤੁਸੀਂ ਚਲੋ ਇਹ ਤੇ ਗੇਮਾਂ ਦੀਆਂ ਗੱਲਾਂ ਹੋ ਗਈਆਂ, ਤੇ ਆਪਣੀ ਅਗਰ ਪਰਸਨਲ ਲਾਈਫ ਦੀ ਗੱਲ ਕਰਾਂ ਤੇ ਅ, ਤੁਸੀਂ ਕੁਛ ਅਗਾਂਹ ਦਾ ਸੋਚਿਆ ਵਿਆਹ ਬਾਰੇ ਕਿ ਜੀਵਨ ਸਾਥੀ ਕਿੱਦਾਂ ਦਾ ਚਾਹੀਦਾ?
ਜੀਵਨ ਸਾਥੀ ਵੇਖੋ ਜੀ, ਇੱਕ ਜਿੱਦਾਂ ਮੈਂ ਆਪਣੀ ਫੈਮਿਲੀ ਬਾਰੇ, ਮੰਮਾ ਪਾਪਾ ਬਾਰੇ ਸੋਚ ਰਿਹਾ ਵਾਂ, ਤੇ then ਮੈਂ ਵੀ ਇਹ ਸੋਚਦਾ ਕਿ ਮੇਰੇ ਜਿਹੜੇ ਹੋਣ ਵਾਲੇ ਵਾਈਫ ਹੋਣ, ਉਹ ਵੀ ਮੇਰੇ ਮੰਮਾ ਪਾਪਾ ਵਾਂਗੂ ਸੋਚਣ, ਜਿੱਦਣ ਜਿੱਦਾਂ ਉਹ ਆਪਣੇ ਮੰਮਾ ਪਾਪਾ ਬਾਰੇ ਸੋਚ ਰਹੇ।
ਬਿਲਕੁਲ ਸਹੀ ਜੀ। ਇਹ ਸੀ ਸਾਡੇ ਨਾਲ ਭਗਵੰਤ ਜੀ, ਜਿਨ੍ਹਾਂ ਦਾ ਤੁਸੀਂ ਸੁਣ ਹੀ ਲਿੱਤਾ ਕਿ ਨੌਜਵਾਨਾਂ ਲਈ ਮਿਸਾਲ ਬਣੇ ਹੋਏ ਨੇ। ਤੇ ਅਸੀਂ ਚਾਹੁੰਦੇ ਹਾਂ, ਆਪਣੇ ਦਰਸ਼ਕਾਂ ਨੂੰ ਇਹ ਕਹਿੰਦੇ ਹਾਂ ਕਿ ਨਾਲ ਜੁੜੋ ਇਹਨਾਂ ਦੇ ਤੇ ਇਸੇ ਤਰ੍ਹਾਂ ਹੀ ਹਿੰਮਤ ਲਿਆਓ, ਗੇਮਾਂ ਵਿੱਚ ਆਓ, ਨਸ਼ਾ ਛੱਡੋ। ਬਾਕੀ ਤੁਹਾਡੇ ਨਾਲ ਫਿਰ ਮਿਲਾਂਗੇ। ਮੈਂ ਸਾਇਆ, ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।